ਦੋਸਤੋ, ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਮੈਂ ਤੁਹਾਡੇ ਨਾਲ ਸ਼ੇਅਰ ਕਰ ਰਹੀ ਹਾਂ ਘਰ ਦੇ ਵਿੱਚ ਬਹੁਤ ਹੀ ਸਿੰਪਲ ਤੇ ਸੌਖੇ ਜਿਹੇ ਤਰੀਕੇ ਦੇ ਨਾਲ ਤੁਸੀਂ ਬਾਲੂਸ਼ਾਹੀ ਕਿਵੇਂ ਤਿਆਰ ਕਰ ਸਕਦੇ ਹੋ। ਇਸ ਨੂੰ ਬਣਾਉਣ ਦੇ ਲਈ ਮੈਂ 2 ਕੱਪ ਮੈਦੇ ਦੀ ਵਰਤੋਂ ਕੀਤੀ ਆ। ਕਿਸੇ ਵੀ ਭਾਂਡੇ ਦੀ ਤੁਸੀਂ ਮੈਜ਼ਰਮੈਂਟ ਕਰ ਸਕਦੇ ਹੋ। ਅੱਧਾ ਚਮਚ ਬੇਕਿੰਗ ਪਾਊਡਰ, 2 ਚੂੰਡੀਆਂ ਲੂਣ ਦੀਆਂ ਐਡ ਕੀਤੀਆਂ ਵਾ। ਤੇ ਇਸ ਦੇ ਬਾਅਦ ਉਸੇ ਹੀ ਕੱਪ ਦਾ ਤੀਜਾ ਹਿੱਸਾ ਅਸੀਂ ਲਿਆ ਏ ਦੇਸੀ ਘਿਓ। ਚਮਚ ਦੇ ਨਾਲ ਮੈਜ਼ਰ ਕਰਕੇ ਮੈਂ ਤੁਹਾਨੂੰ ਦੱਸਾਂ ਤਾਂ ਫੁੱਲ ਭਰ ਭਰ ਕੇ ਇਹ 3.5 ਚਮਚ ਦੇ ਕਰੀਬ ਘਿਓ ਜਿਹੜਾ ਏ ਉਹ ਹੈਗਾ ਵਾ। ਤੇ ਉਸ ਦੇ ਬਾਅਦ ਨਾ ਆਪਾਂ ਮੈਦੇ ਦੇ ਵਿੱਚ ਇਹਨਾਂ ਸਾਰੀਆਂ ਚੀਜ਼ਾਂ ਨੂੰ ਮਿਕਸ ਕਰ ਲਾਂਗੇ ਇੱਦਾਂ ਰਫਲੀ। ਤੇ ਫਿਰ ਤੁਸੀਂ ਚਾਹੋ ਤਾਂ ਇਹਦੇ ਵਿੱਚ ਨਾ 3 ਤੋਂ 4 ਚਮਚ ਦਹੀਂ ਦੇ ਵੀ ਐਡ ਕਰ ਸਕਦੇ ਹੋ, ਉਹਦੇ ਨਾਲ ਵੀ ਬਾਲੂਸ਼ਾਹੀ ਬਹੁਤ ਟੇਸਟੀ ਬਣਦੀ ਆ। ਤੇ ਜਿਸ ਕੱਪ ਦੇ ਨਾਲ ਅਸੀਂ ਮੈਦੇ ਦੀ ਮੈਜ਼ਰਮੈਂਟ ਕੀਤੀ ਸੀ, ਉਹਦੇ ਨਾਲ ਹੀ ਅੱਧਾ ਕੱਪ ਪਾਣੀ ਦਾ ਲਿਆ ਵਾ। ਤੇ ਪਾਣੀ ਲੈ ਕੇ ਅਸੀਂ ਮੈਦੇ ਨੂੰ ਗੁੰਨਣਾ ਨਹੀਂ ਗਾ, ਸਿਰਫ ਇਕੱਠਾ ਕਰਨਾ ਵਾ। ਤੁਸੀਂ ਥੋੜ੍ਹਾ ਥੋੜ੍ਹਾ ਪਾਣੀ ਐਡ ਕਰਦੇ ਹੋਏ ਇਸ ਤਰੀਕੇ ਦੇ ਨਾਲ ਇਹਨੂੰ ਨਾ ਇਕੱਠਾ ਕਰ ਲੈਣਾ ਵਾ। ਜੇ ਤੁਸੀਂ ਇਹਨੂੰ ਮਸਲ ਮਸਲ ਕੇ ਗੁੰਨੋਗੇ ਤਾਂ ਇਹਦੀਆਂ ਜਿਹੜੀਆਂ ਲੇਅਰ ਆ ਉਹ ਸਾਰੀਆਂ ਖਤਮ ਹੋ ਜਾਣਗੀਆਂ। ਤਾਂ ਇਸ ਤਰ੍ਹਾਂ ਮੈਂ ਸਿਰਫ ਮੈਦੇ ਨੂੰ ਇਕੱਠਾ ਹੀ ਕਰ ਰਹੀ ਹਾਂ। ਸਾਰੇ ਮੈਦੇ ਨੂੰ ਅਸੀਂ ਇਕੱਠਾ ਕਰ ਲਿਆ ਵਾ ਤੇ ਹੁਣ ਆਪਾਂ ਇਹਨੂੰ ਰੈਸਟ ਤੇ ਰੱਖ ਦਿਆਂਗੇ। ਜਿਹੜਾ ਇਹਦੇ 'ਚ ਘਿਓ ਐਡ ਕੀਤਾ ਨਾ, ਉਹਦੇ ਨਾਲ ਇਹ ਮੈਦਾ ਬਿਲਕੁਲ ਸੈੱਟ ਹੋ ਜਾਏਗਾ। ਇਹਨੂੰ 15 ਤੋਂ 20 ਮਿੰਟ ਦੀ ਰੈਸਟ ਦੇਵਾਂਗੇ। ਜਿਸ ਕੱਪ ਦੇ ਨਾਲ ਅਸੀਂ ਮੈਦਾ ਲਿਆ ਸੀ, ਉਹਦੇ ਨਾਲ ਹੀ 2 ਕੌਲੀਆਂ ਖੰਡ ਦੀਆਂ, ਅੱਧੀ ਕੌਲੀ ਪਾਣੀ ਦੀ ਲਈ ਆ। ਤੇ ਹੁਣ ਆਪਾਂ ਇਹਦੀ ਚਾਸ਼ਨੀ ਬਣਾ ਲੈਂਦੇ ਆ। ਤੇ ਚਾਸ਼ਨੀ ਜਿਹੜੀ ਆ ਉਹ ਸਾਨੂੰ ਬਹੁਤ ਜ਼ਿਆਦਾ ਗਾੜ੍ਹੀ ਨਹੀਂ ਚਾਹੀਦੀ ਗੀ। ਜਦੋਂ ਖੰਡ ਜਿਹੜੀ ਆ ਉਹ ਮੈਲਟ ਹੋ ਜਾਵੇ ਤਾਂ ਇਹਦੇ ਵਿੱਚ 2 ਹਰੀਆਂ ਇਲਾਇਚੀਆਂ ਤੇ ਕੇਸਰ ਦੇ ਧਾਗੇ ਜਿਹੜੇ ਆ ਉਹ ਪਾ ਦਿੱਤੇ ਆ। ਤੁਸੀਂ ਚਾਹੋ ਤਾਂ ਇੱਥੇ ਫੂਡ ਕਲਰ ਵੀ ਐਡ ਕਰ ਸਕਦੇ ਹੋ, ਪਰ ਕੇਸਰ ਦੇ ਧਾਗੇ ਵੀ ਬਹੁਤ ਵਧੀਆ ਕਲਰ ਦੇ ਦਿੰਦੇ ਆ। ਤੇ ਚਾਸ਼ਨੀ ਦੇਖੋ ਜੀ, ਬਹੁਤ ਜ਼ਿਆਦਾ ਗਾੜ੍ਹੀ ਨਹੀਂ ਬਣਾਈ ਗਈ, ਹਲਕੀ ਜਿਹੀ ਇੱਕ ਧਾਰ ਦੀ ਚਾਸ਼ਨੀ ਆ। ਹਲਵਾਈ ਤਾਂ ਜਿਹੜੇ ਆ ਉਹ ਸਿਰਫ ਸ਼ੂਗਰ ਸਿਰਪ ਬਣਾਉਂਦੇ ਆ, ਜਾਂਦੀ ਖੰਡ ਜਦੋਂ ਪਾਣੀ 'ਚ ਘੁਲ ਜਾਂਦੀ ਆ ਤਾਂ ਸਿਰਫ ਇੰਨੀ ਕੁ ਪਤਲੀ ਚਾਸ਼ਨੀ ਰੱਖਦੇ ਆ। ਮੈਂ ਹਲਕੀ ਜਿਹੀ ਇੱਕ ਧਾਰ ਦੀ ਚਾਸ਼ਨੀ ਬਣਾਈ ਆ। ਓਨੇ ਟਾਈਮ ਦੇ ਵਿੱਚ ਇੱਧਰ ਜਿਹੜਾ ਸਾਡਾ ਮੈਦਾ ਏ ਇਹ ਵੀ ਸੈੱਟ ਹੋ ਚੁੱਕਾ ਹੈ ਤੇ ਪਹਿਲਾਂ ਨਾਲੋਂ ਇਹ ਕਾਫੀ ਸੌਫਟ ਵੀ ਹੋ ਗਿਆ ਵਾ। ਹੁਣ ਨਾ ਲੇਅਰ ਦੇ ਵਾਸਤੇ ਇਸ ਤਰੀਕੇ ਦੇ ਨਾਲ ਇਹਨੂੰ ਰਫਲੀ ਇੱਕ ਦੇ ਬਾਅਦ ਇੱਕ ਪਾਰਟ ਕਰਕੇ ਹੋਏ ਇੱਕ ਦੂਜੇ ਦੇ ਉੱਪਰ ਰੱਖ ਦੇਣੇ ਆ। ਇਹਦੇ ਨਾਲ ਕੀ ਹੋਏਗਾ ਕਿ ਬਾਲੂਸ਼ਾਹੀ ਦੇ ਵਿੱਚ ਲੇਅਰ ਜਿਹੜੀ ਆ ਉਹ ਬਹੁਤ ਵਧੀਆ ਬਣੇਗੀ। ਤੁਸੀਂ ਚਾਹੋ ਤਾਂ ਇਹਨੂੰ ਨਾ ਕਰਦ ਦੇ ਨਾਲ ਵੀ ਸੈਂਟਰ ਚੋਂ ਕੱਟ ਕਰਕੇ ਤੇ ਫਿਰ ਇਹਦੇ ਪਾਰਟ ਕਰਕੇ ਰੱਖ ਸਕਦੇ ਹੋ। ਮੈਂ ਤਾਂ ਇੱਦਾਂ ਹੀ ਹੱਥ ਦੇ ਨਾਲ ਇਹਨੂੰ ਰਫਲੀ ਕਰ ਦਿੰਦੀ ਆ, ਤਾਂ ਵੀ ਵਧੀਆ ਜਿਹੜੀ ਲੇਅਰ ਆ ਉਹ ਬਣ ਜਾਏਗੀ। ਤੇ ਇਹ ਪ੍ਰੋਸੈਸ ਨਾ ਤੁਸੀਂ ਘੱਟ ਤੋਂ ਘੱਟ 8 ਤੋਂ 10 ਵਾਰ ਜ਼ਰੂਰ ਕਰਿਓ। ਉਸ ਦੇ ਬਾਅਦ ਆਪਾਂ ਥੋੜ੍ਹਾ ਜਿਹਾ ਪੋਰਸ਼ਨ ਜਿਹੜਾ ਏ ਉਹ ਮੈਦੇ ਦਾ ਲੈ ਲਵਾਂਗੇ ਤੇ ਇਹਨੂੰ ਰੋਲ ਕਰ ਲਵਾਂਗੇ ਸਿਲੰਡਰੀਕਲ ਸ਼ੇਪ ਦੇ ਵਿੱਚ। ਰੋਲ ਕਰਕੇ ਤੁਹਾਨੂੰ ਜਿੱਥੇ ਵੀ ਲੱਗੇ ਥੋੜ੍ਹਾ ਜਿਹਾ ਇਹ ਕਰੈਕ ਹੋਣਗੇ ਇਹਦੇ ਵਿੱਚ ਕਿਤੇ ਨਾ ਕਿਤੇ, ਕਿਉਂਕਿ ਅਸੀਂ ਰਫਲੀ ਗੁੰਨਿਆ ਵਾ, ਤਾਂ ਉਹਨੂੰ ਤੁਸੀਂ ਸੈੱਟ ਕਰ ਲੈਣਾ ਹੈ। ਉਹਦੇ ਫਿਰ ਛੋਟੇ ਛੋਟੇ ਪਾਰਟ ਆਪਾਂ ਕਰ ਲਵਾਂਗੇ। ਜਿਸ ਪਾਰਟ ਵਿੱਚ ਤੁਸੀਂ ਬਾਲੂਸ਼ਾਹੀ ਬਣਾਉਣਾ ਚਾਹੋ। ਜਿੰਨੀ ਛੋਟੇ ਸਾਈਜ਼ ਦੀ ਬਣਾਉਣੀ ਚਾਹੁੰਦੇ ਹੋ ਛੋਟਾ ਪੇੜਾ ਕਰ ਲਓ, ਵੱਡੇ ਸਾਈਜ਼ ਦੀ ਬਣਾਉਣੀ ਚਾਹੁੰਦੇ ਹੋ ਤਾਂ ਵੱਡਾ ਪੇੜਾ ਕਰ ਲਓ। ਤੇ ਮੈਂ ਤਾਂ ਮੀਡੀਅਮ ਜਿਹਾ ਪੇੜਾ ਕੀਤਾ ਵਾ। ਤੇ ਉਸ ਦੇ ਬਾਅਦ ਨਾ ਇਸ ਤਰ੍ਹਾਂ ਹੱਥ ਦੇ ਨਾਲ ਪਹਿਲਾਂ ਇਹਨੂੰ ਰੋਲ ਕਰ ਲੈਣਾ ਵਾ ਤੇ ਉਸ ਦੇ ਬਾਅਦ ਇਹਦੇ ਵਿੱਚ ਜਿਹੜੇ ਕਰੈਕ ਆ ਉਹ ਵੀ ਤੁਸੀਂ ਖਤਮ ਕਰ ਦੇ ਹੱਥ ਨਾਲ ਹੀ ਇਸ ਤਰ੍ਹਾਂ ਸੈੱਟ ਕਰਦੇ ਹੋਏ। ਫਿਰ ਸੈਂਟਰ ਦੇ ਵਿੱਚ ਇੱਕ ਹੋਲ ਕਰ ਦਿਆਂਗੇ। ਤੇ ਤੁਸੀਂ ਚਾਹੋ ਤਾਂ ਇਹਦੇ ਆਰ ਪਾਰ ਹੋਲ ਕਰ ਸਕਦੇ ਹੋ ਜਾਂ ਫਿਰ ਇਦਾਂ ਹੀ ਜਿੱਦਾਂ ਮੈਂ ਉੱਪਰ ਹੀ ਕੀਤਾ, ਸਿਰਫ ਥੱਲੇ ਨੀਗਾ, ਤਾਂ ਇੱਦਾਂ। ਜੇਕਰ ਤੁਹਾਨੂੰ ਲੱਗੇ ਕਿ ਬਾਲੂਸ਼ਾਹੀ ਦੇ ਵਿੱਚ ਕਰੈਕ ਜਿਹੜੇ ਆ ਉਹ ਘੱਟ ਬਣ ਰਹੇ ਆ ਤਾਂ ਤੁਸੀਂ ਹੋਲ ਜਿਹੜਾ ਆਰ ਪਾਰ ਕਰ ਦਿਓ, ਕਿਉਂਕਿ ਹਲਵਾਈ ਲੋਕ ਆਰ ਪਾਰ ਕਰਦੇ, ਇਹਦੇ ਨਾਲ ਚਾਸ਼ਨੀ ਜਿਹੜੀ ਆ ਉਹ ਪੂਰੀ ਅੰਦਰ ਤੱਕ ਚਲੀ ਜਾਂਦੀ ਆ। ਪਹਿਲੀ ਵਾਰ ਬਣਾ ਰਹੇ ਹੋ ਤਾਂ ਪੂਰਾ ਹੋਲ ਕਰ ਦਿਓ। ਤੇਲ ਦੇ ਵਿੱਚ ਫਰਾਈ ਕਰਨ ਦੇ ਲਈ ਤੇਲ ਬਹੁਤ ਗਰਮ ਨਹੀਂ ਹੋਣਾ ਚਾਹੀਦਾ। ਇਸ ਤਰ੍ਹਾਂ ਥੋੜ੍ਹਾ ਜਿਹਾ ਮੈਦਾ ਪਾ ਕੇ ਦੇਖ ਲੈਣਾ ਵਾ ਤੇ ਥੋੜ੍ਹੇ ਟਾਈਮ ਦੇ ਬਾਅਦ ਉਹ ਉੱਪਰ ਆਉਣਾ ਚਾਹੀਦਾ ਵਾ, ਤਾਂ ਇਹਦਾ ਮਤਲਬ ਤੇਲ ਜਿਹੜਾ ਹੈ ਉਹ ਠੀਕ ਆ। ਤੇ ਗੈਸ ਦੀ ਫਲੇਮ ਨੂੰ ਨਾ ਲੋ ਰੱਖਣਾ ਹੈ, ਇਹਨਾਂ ਨੂੰ ਲੋ ਫਲੇਮ ਦੇ ਉੱਪਰ ਹੀ ਪਕਾਉਣਾ ਵਾ, ਗੈਸ ਦੀ ਫਲੇਮ ਨੂੰ ਹਾਈ ਨਹੀਂ ਕਰਨਾ। ਜਦੋਂ ਇੱਕ ਸਾਈਡ ਤੋਂ ਇਹ ਬਣ ਗਿਆ, ਤਕਰੀਬਨ 3 ਤੋਂ 4 ਮਿੰਟ ਦੇ ਬਾਅਦ ਤੁਸੀਂ ਇਹਦੀ ਸਾਈਡ ਚੇਂਜ ਕਰ ਦੇਣੀ ਆ ਤੇ ਉਸ ਦੇ ਬਾਅਦ ਦੂਸਰੀ ਸਾਈਡ ਜਿਹੜੀ ਆ ਉਹ ਫਰਾਈ ਕਰ ਲੈਣੀ ਆ। ਤੇ ਜਦੋਂ ਤੁਸੀਂ ਦੂਸਰੀ ਸਾਈਡ ਫਰਾਈ ਕਰਨੀ ਆ, ਤੇਲ ਦਾ ਟੈਂਪਰੇਚਰ ਹਲਕਾ ਜਿਹਾ ਵਧਾ ਸਕਦੇ ਹੋ, ਨਹੀਂ ਤਾਂ ਲੋ ਫਲੇਮ ਦੇ ਉੱਪਰ ਹੀ ਇਹਨੂੰ ਤੁਸੀਂ ਫਰਾਈ ਕਰ ਲੈਣਾ। ਤੁਸੀਂ ਇਹਨਾਂ ਨੂੰ ਦੇਸੀ ਘਿਓ ਦੇ ਵਿੱਚ ਵੀ ਬਣਾ ਸਕਦੇ ਹੋ। ਜਦੋਂ ਇਸ ਤਰ੍ਹਾਂ ਇਹ ਬਣ ਗਈਆਂ ਤਾਂ ਫਿਰ ਇਹਨਾਂ ਨੂੰ ਚਾਸ਼ਨੀ 'ਚ ਅਸੀਂ ਡਿਪ ਕਰ ਦਿਆਂਗੇ, ਤਕਰੀਬਨ 5-6 ਮਿੰਟ ਇੱਕ ਸਾਈਡ, 5-6 ਮਿੰਟ ਦੂਸਰੀ ਸਾਈਡ। ਤੇ ਚਾਸ਼ਨੀ ਜੇ ਤੁਹਾਡੀ ਠੰਡੀ ਹੋ ਗਈ ਆ ਤਾਂ ਤੁਸੀਂ ਉਹਨੂੰ ਹਲਕੀ ਜਿਹੀ ਗਰਮ ਕਰ ਲਓ, ਕੋਸੀ ਹੋਣੀ ਚਾਹੀਦੀ ਹੈ ਚਾਸ਼ਨੀ। ਠੰਡੀ ਚਾਸ਼ਨੀ ਦੇ ਵਿੱਚ ਤਾਂ ਇਹਨਾਂ ਨੇ ਫਿਰ ਜਿਹੜਾ ਇਹਦਾ ਰਸ ਆ ਉਹ ਨਹੀਂ ਪੀਣਗੀਆਂ, ਇਸ ਕਰਕੇ ਤੁਸੀਂ ਚਾਸ਼ਨੀ ਜਿਹੜੀ ਹੈ ਕੋਸੀ ਰੱਖਣੀ ਆ। 5-6 ਮਿੰਟ ਇੱਕ ਸਾਈਡ, 5-6 ਮਿੰਟ ਇੱਕ ਸਾਈਡ, ਇਸ ਤਰ੍ਹਾਂ ਮੈਂ ਇਹਨਾਂ ਨੂੰ ਰੱਖ ਲਿਆ ਵਾ ਦੋਨੇ ਸਾਈਡਾਂ ਤੋਂ। ਤੇ ਬਾਲੂਸ਼ਾਹੀ ਜਿਹੜੀ ਆ ਹੁਣ ਅਸੀਂ ਚਾਸ਼ਨੀ ਦੇ ਵਿੱਚੋਂ ਕੱਢ ਲਈ ਹੈ। ਜੇ ਤੁਸੀਂ ਜ਼ਿਆਦਾ ਮਿੱਠਾ ਖਾਣਾ ਪਸੰਦ ਕਰਦੇ ਹੋ ਤਾਂ ਇਹਨੂੰ ਕਮ ਸੇ ਕਮ 10-12 ਮਿੰਟ ਲਈ ਵੀ ਰੱਖ ਸਕਦੇ ਹੋ, ਪਰ ਬਹੁਤ ਜ਼ਿਆਦਾ ਓਵਰ ਰੱਖੋਗੇ ਤਾਂ ਇਹ ਫਿਰ ਸੌਫਟ ਹੋ ਜਾਂਦੀਆਂ, ਥੋੜ੍ਹੀਆਂ ਜਿਹੀਆਂ ਸੌਗੀ ਟਾਈਪ ਹੋ ਜਾਂਦੀਆਂ। ਇਸ ਤਰੀਕੇ ਦੇ ਨਾਲ ਸਾਡੀ ਬਾਲੂਸ਼ਾਹੀ ਬਣ ਕੇ ਤਿਆਰ ਹੈ ਜੀ। ਤੇ ਤੁਸੀਂ ਇਸ ਰੈਸਪੀ ਨੂੰ ਘਰ ਦੇ ਵਿੱਚ ਟਰਾਈ ਜ਼ਰੂਰ ਕਰਿਓ।